ਕੈਪਟਨ ਦੀ ਨਵੀਂ ਕੈਬਨਿਟ ਆਪਣੇ ਕੰਮਾਂ ਕਾਰਾਂ ਜੁਟ ਗਈ ਹੈ। ਸਾਡੇ ਨਾਲ ਨੇ ਪੰਜਾਬ ਦੇ ਟੈਕਨੀਕਲ ਐਜੂਕੇਸ਼ਨ ਮਿਨਿਸਟਰ ਚਰਨਜੀਤ ਚੰਨੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਚੰਨੀ ਜੀ, ਸਭ ਤੋਂ ਪਹਿਲਾਂ ਪ੍ਰਾਇਓਰਟੀ ਕੀ ਰਹਿਣ ਜਾ ਰਹੀ ਹੈ? ਕਿਹੜਾ ਇਹੋ ਜਿਹਾ ਮੁੱਦਾ ਜਿਹੜਾ ਸਭ ਤੋਂ ਪਹਿਲਾਂ ਤੁਸੀਂ ਕਰਨ ਜਾ ਰਹੇ ਹੋ?
ਅਸੀਂ ਆਪਣੇ ਡਿਪਾਰਟਮੈਂਟ ਦੇ ਵਿੱਚ ਸਭ ਤੋਂ ਵੱਡਾ ਜਿਹੜਾ ਇਸ਼ੂ ਲੈ ਰਹੇ ਹਾਂ ਕਿ ਪੰਜਾਬ ਦੇ ਨੌਜਵਾਨਾਂ ਨੂੰ ਆਪਣੇ ਪੈਰਾਂ 'ਤੇ ਖੜ੍ਹਾ ਕਰਨਾ ਅਤੇ ਉਹਨਾਂ ਨੂੰ ਸਹੀ ਅਤੇ ਕੁਆਲਿਟੀ ਐਜੂਕੇਸ਼ਨ ਦੇਣੀ ਹੈ। ਜਿਹੜੀ ਅੱਜ ਐਜੂਕੇਸ਼ਨ ਮਿਲ ਰਹੀ ਹੈ, ਉਹਦੇ ਵਿੱਚ ਕਿਆ ਕਿਆ ਕਮੀਆਂ ਅਤੇ ਉਹਦੇ 'ਚ ਕਿਆ ਸੋਧਾਂ ਕਰਨੀਆਂ, ਉਹਨਾਂ ਵਾਸਤੇ ਮੀਟਿੰਗਾਂ ਚੱਲ ਰਹੀਆਂ। ਅਸੀਂ ਨਵਾਂ ਸਿਲੇਬਸ ਦੇ ਰਹੇ ਹਾਂ ਜਿਹੜੀਆਂ ਅਤੇ ਇਹਨੂੰ IIT ਦੇ ਮੁਕਾਬਲੇ ਦੇ ਇੰਸਟੀਟਿਊਸ਼ਨ ਅਸੀਂ ਬਣਾ ਰਹੇ ਹਾਂ। ਜਿੱਥੇ ਨਵਾਂ ਇਨਫਰਾਸਟਰਕਚਰ ਦੇਣ ਦੀ ਲੋੜ ਹੈ, ਉਹ ਵੀ ਦੇਵਾਂਗੇ। ਜਿਹੜੇ ਕੋਰਸ ਜਾਂ ਡਿਗਰੀਆਂ ਜਿਨ੍ਹਾਂ ਦੀ ਨੌਜਵਾਨ ਮੁੰਡਿਆਂ ਨੂੰ ਅੱਗੇ ਜਾ ਕੇ ਕੰਮ ਨਹੀਂ ਆਉਂਦੀਆਂ, ਉਹਦੇ ਬਦਲੇ ਨੌਕਰੀ ਨਹੀਂ ਮਿਲਦੀ, ਉਹਨਾਂ ਨੂੰ ਬੰਦ ਕਰਕੇ ਉਹ ਕੋਰਸ ਅਤੇ ਉਹ ਡਿਗਰੀਆਂ ਲੈ ਕੇ ਆ ਰਹੇ ਹਾਂ ਜਿਨ੍ਹਾਂ ਦੇ ਨਾਲ ਉਹਨਾਂ ਨੂੰ ਤੁਰੰਤ ਸਾਡੇ ਸਕੂਲ ਜਾਂ ਕਾਲਜ ਵਿੱਚੋਂ ਹੀ ਨੌਕਰੀ ਮਿਲ ਜੇ। ਅਸੀਂ ਬਾਹਰਲੇ ਦੇਸ਼ਾਂ ਦੇ ਨਾਲ ਅਤੇ ਆਪਣੇ ਦੇਸ਼ਾਂ ਦੀਆਂ ਜਿਹੜੀਆਂ ਚੰਗੀਆਂ ਫਰਮਾਂ 'ਚ ਉਹਨਾਂ ਦੇ ਨਾਲ ਕੋਲੈਬੋਰੇਸ਼ਨ ਕਰਕੇ ਉੱਥੋਂ ਆਪਣੇ ਕਾਲਜ ਵਿੱਚੋਂ ਹੀ ਨੌਕਰੀਆਂ ਦਵਾਵਾਂਗੇ। ਸਰਕਾਰੀ ਜਿਹੜੇ ਇੰਸਟੀਟਿਊਸ਼ਨ ਹੈ, ਉਹਨਾਂ ਦੀ ਆਉਣ ਵਾਲੇ ਸਮੇਂ 'ਚ ਮਾਨਤਾ ਹੋਏਗੀ ਅਤੇ ਉਹਨਾਂ ਨੂੰ ਅੱਛੇ ਜਿਹੜੀ ਅਸੀਂ ਨੌਜਵਾਨ ਤਿਆਰ ਕਰਕੇ ਸਿੱਧੇ ਨੌਕਰੀਆਂ ਲਈ ਬਣਾਵਾਂਗੇ ਅਤੇ ਸਿੱਧੀ ਨੌਕਰੀ ਦਵਾਵਾਂਗੇ।
ਕਾਂਗਰਸ ਪਾਰਟੀ ਲਗਾਤਾਰ ਵਿਧਾਨ ਸਭਾ 'ਚ ਇਹ ਗੱਲ ਕਹਿੰਦੀ ਰਹੀ ਹੈ ਕਿ ਖੁੰਬਾਂ ਵਾਂਗੂ ਕੁਛ ਇੰਸਟੀਟਿਊਸ਼ਨ ਉੱਗ ਪਏ ਪੰਜਾਬ 'ਚ, ਕੁਛ ਇੰਸਟੀਟਿਊਸ਼ਨ ਇਹੋ ਜਿਹੇ ਨੇ ਜਿਹੜੇ ਸਿਰਫ ਦੁਕਾਨਦਾਰੀਆਂ ਨੇ, ਤਾਂ ਇਹਨਾਂ ਦੇ ਉੱਤੇ ਵੀ ਕੋਈ ਸ਼ਿਕੰਜਾ ਕਸੋਗੇ ਤੁਸੀਂ?
ਅਸੀਂ ਜਿੰਨੇ ਪ੍ਰਾਈਵੇਟ ਕਾਲਜ ਹੈ, ਇਹਨਾਂ ਵਾਸਤੇ ਇੱਕ ਅਥਾਰਟੀ ਬਣਾ ਰਹੇ ਹਾਂ ਜਿਹੜੀ ਇਹਨਾਂ ਦੀਆਂ ਫੀਸਾਂ ਨੂੰ ਚੈੱਕ ਕਰੇਗੀ। ਇਹਨਾਂ ਦੇ ਵਿੱਚ ਬੱਚੇ ਜਿਹੜੇ ਪੜ੍ਹਦੇ, ਉਹ ਸਾਰਾ ਦੇਖਿਆ ਜਾਏਗਾ। ਕੋਈ ਨੌਜਵਾਨ ਬੱਚਿਆਂ ਦੇ ਨਾਲ ਹੇਰਾਫੇਰੀ ਨਹੀਂ ਹੋਣ ਦੇਵਾਂਗੇ ਕਾਲਜਾਂ ਦੇ ਅਤੇ ਪ੍ਰਾਈਵੇਟ ਯੂਨੀਵਰਸਿਟੀਆਂ 'ਚ ਅਤੇ ਨਾ ਹੀ ਸਰਕਾਰੀ ਵਿੱਚ ਹੋਏਗੀ। ਜਿਹੜੇ ਸਕਾਲਰਸ਼ਿਪ ਪਹਿਲਾਂ SC scholarship 'ਤੇ ਹੋਰ ਨਹੀਂ ਮਿਲਦੇ ਰਹੇ, ਉਹਨਾਂ ਵਾਸਤੇ ਅਸੀਂ ਇੱਕ ਇਨਕੁਆਇਰੀ ਲਈ ਟੀਮ ਬਿਠਾ ਰਹੇ ਹਾਂ ਕਿ ਕਿਹੜੇ ਬੱਚਿਆਂ ਦਾ ਜਿਹੜਾ SC scholarship ਆ ਉਹ ਖਾ ਲਿਆ ਗਿਆ ਜਾਂ ਕਿਹੜਿਆਂ ਨੂੰ ਨਹੀਂ ਮਿਲਿਆ। ਉਹ ਸਾਰਾ ਨਿਤਾਰਾ ਕਰਕੇ ਅਸੀਂ ਕੁਝ ਦਿਨਾਂ 'ਚ ਅੱਗੇ ਲੈ ਕੇ ਆ ਰਹੇ ਹਾਂ।
ਇੱਕ ਇਹ ਬੜਾ ਵੱਡਾ ਮੁੱਦਾ ਉੱਠਦਾ ਰਿਹਾ ਗਾ ਕਿ PTU ਆ ਜਿਹੜੀ, ਖਾਸ ਤੌਰ 'ਤੇ ਪੰਜਾਬ ਟੈਕਨੀਕਲ ਯੂਨੀਵਰਸਿਟੀ, ਬੜੇ ਵਿਵਾਦਾਂ 'ਚ ਰਹੀ ਹੈ ਔਰ ਪੰਜਾਬ ਟੈਕਨੀਕਲ ਯੂਨੀਵਰਸਿਟੀ ਦੀ ਕ੍ਰੈਡੀਬਿਲਟੀ ਬੜੀ ਲੋ ਆ ਗਈ। ਵਿਧਾਨ ਸਭਾ 'ਚ ਵੀ ਇਹ ਗੱਲ ਹੁੰਦੀ ਰਹੀ ਹੈ ਕਿ ਜਿਹੜੇ ਟੈਕਨੀਕਲ ਯੂਨੀਵਰਸਿਟੀ 'ਚੋਂ ਨਿਕਲੇ ਹੋਏ ਬੱਚੇ ਨੇ, ਉਹਨਾਂ ਨੂੰ ਨੌਕਰੀਆਂ ਨਹੀਂ ਮਿਲਦੀਆਂ, ਤਾਂ PTU 'ਚ ਸੁਧਾਰ ਹੋਵੇ, PTU ਦੀ ਕ੍ਰੈਡੀਬਿਲਟੀ ਬਣੇ, ਇਹਦੇ ਲਈ ਕੀ ਕਰਨ ਜਾ ਰਹੇ ਹੋ?
ਮੈਂ ਆਪ ਵੀ PTU ਦਾ ਸਟੂਡੈਂਟ ਰਿਹਾ, ਮੈਂ ਇਹਦੇ 'ਚੋਂ MBA ਕੀਤੀ ਹੈ, ਲੇਕਿਨ ਅੱਗੇ ਵਾਸਤੇ ਅਸੀਂ ਇਹਦਾ ਮਿਆਰ ਬੜਾ ਤਕੜਾ ਸੈੱਟ ਕਰ ਰਹੇ ਹਾਂ। ਬੜੀ ਤਕੜੇ ਲੈਵਲ 'ਤੇ ਇਹਦੀਆਂ ਪੜ੍ਹਾਈ ਦਾ ਉਹ ਮਾਪਦੰਡ ਰੱਖੇ ਜਾਣਗੇ। ਇਹਨਾਂ ਦੇ ਅੰਡਰ ਜਿਹੜੇ ਕਾਲਜ ਹੈ, ਉਹਨਾਂ 'ਤੇ ਰੈਗੂਲਰ ਚੈੱਕ ਰੱਖਿਆ ਜਾਏਗਾ ਤਾਂ ਕਿ ਜਿਹੜੇ ਬੱਚੇ ਇੱਥੇ ਪੜ੍ਹਦੇ ਹੈ, ਉਹਨਾਂ ਦੀ ਡਿਗਰੀ ਦੀ ਅੱਛੀ ਕੀਮਤ ਹੋਵੇ ਅਤੇ ਉਹ ਅੱਛੇ ਬਣ ਕੇ ਨਿਕਲਣ। ਟੀਚਰ ਅਤੇ ਸਟੂਡੈਂਟ ਸਾਰਿਆਂ ਦਾ ਅਸੀਂ ਸਾਰਿਆਂ ਨਾਲ ਡਾਇਰੈਕਟ ਇੰਟਰੈਕਸ਼ਨ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਪੰਜਾਬ ਦੇ ਵਿੱਚ ਪੜ੍ਹਾਈ ਦਾ ਮਿਆਰ ਉੱਚਾ ਉਠਾਉਣ ਲਈ, ਕਿਉਂਕਿ ਗਰੀਬ ਅਤੇ ਆਮ ਕਿਸਾਨ ਹੈ ਜਿਹੜਾ, ਉਹ ਇਹਦੇ ਨਾਲ ਜੁੜਿਆ ਹੋਇਆ ਹੈ, ਉਹਦਾ ਬੱਚਾ ਜੁੜਿਆ ਹੋਇਆ ਹੈ। ਅਸੀਂ ਆਪਣੇ ਭਵਿੱਖ ਦੇ ਲਈ ਆਪਣੇ ਬੱਚਿਆਂ ਨੂੰ ਐਸਾ ਤਿਆਰ ਕਰਾਂਗੇ ਕਿ ਉਹਨਾਂ ਦਾ ਭਵਿੱਖ ਜਿਹੜਾ ਬਹੁਤ ਉੱਜਵਲ ਹੋ ਜੇ।
ਇਸ ਦਾ ਸਿਲੇਬਸ ਰਿਵਿਊ ਹੋਊਗਾ, ਸਿਲੇਬਸ ਨਵਾਂ ਆਊਗਾ, IIT level ਦਾ ਸਿਲੇਬਸ ਤੁਸੀਂ ਕਹਿ ਰਹੇ ਹੋ, ਉਹਦੇ ਲਈ ਕੋਈ ਕਮੇਟੀ ਐਕਸਪਰਟਸ ਦੀ ਬਣ ਰਹੀ ਹੈਗੀ?
ਇੱਕ ਤਾਂ ਅਸੀਂ ਇੱਕ ਕਮੇਟੀ ਬਣਾ ਰਹੇ ਹਾਂ ਜਿਹਦੇ ਨਾਲ ਆਉਣ ਵਾਲਾ ਜਿਹੜੇ ਬੱਚੇ ਹੈ ਉਹਨਾਂ ਨੂੰ ਵਾਸਤੇ ਜਿਹੜੀ ਪੜ੍ਹਾਈ ਦਾ ਸਿਲੇਬਸ ਹੈ ਉਹ ਅਸੀਂ ਸਾਰਾ ਦੇਖ ਕੇ ਬਾਹਰ ਦੀਆਂ ਜਿਹੜੀਆਂ ਅੱਛੀਆਂ ਯੂਨੀਵਰਸਿਟੀਆਂ ਉਹਨਾਂ ਦੇ ਸਿਲੇਬਸ ਦੇ ਬਰਾਬਰ, IIT ਦੇ ਬਰਾਬਰ ਲੈ ਕੇ ਆ ਰਹੇ। ਦੂਸਰਾ, ਜਿਹੜੇ ਬੱਚੇ ਬਾਹਰ ਜਾਣਾ ਚਾਹੁੰਦੇ ਹੈ ਉਹਨਾਂ ਨੂੰ ਅਸੀਂ ਇੱਥੇ ਤਿਆਰ ਕਰਕੇ ਸਰਕਾਰ ਦੇ ਰਾਹੀਂ ਹੀ ਬਾਹਰ ਭੇਜਾਂਗੇ। ਜਿਹੜੇ ਪੜ੍ਹਨਾ ਵੀ ਚਾਹੁੰਦੇ ਆ, ਜਿਹੜੇ ਨੌਕਰੀ ਵੀ ਕਰਨਾ ਚਾਹੁੰਦੇ ਆ। ਏਜੰਟ ਹੈ ਜਿਹੜੇ ਬੜੀ ਲੁੱਟ ਪਾਉਂਦੇ ਆ, ਉਹ ਖਤਮ ਕਰਕੇ ਸਰਕਾਰ ਦੇ ਰਾਹੀਂ ਹੀ ਬਾਹਰ ਬੱਚਾ ਜਾਏਗਾ ਅਤੇ ਉਹਦੀ ਸੇਫਟੀ ਔਰ ਉਹਦੀ ਉੱਥੇ ਨੌਕਰੀ ਦਾ ਯੋਗ ਪ੍ਰਬੰਧ ਸਰਕਾਰ ਹੀ ਕਰੇਗੀ।
ਜੇ ਸਕਾਲਰਸ਼ਿਪ ਦੇ ਖਾਸ ਤੌਰ 'ਤੇ ਤੁਸੀਂ ਵੀ ਇਹ ਮੁੱਦਾ ਉਠਾਉਂਦੇ ਹੁੰਦੇ, ਸਕਾਲਰਸ਼ਿਪ ਜਿਹੜੇ ਘਪਲੇ ਹੁੰਦੇ, ਸਕਾਲਰਸ਼ਿਪ ਦੇ ਮੁੱਦੇ 'ਤੇ ਜੇ ਕੋਈ ਦੋਸ਼ੀ ਪਾਇਆ ਜਾਂਦਾ ਗਾ ਹੁਣ ਤੁਹਾਡੀ ਸਰਕਾਰ 'ਚ ਕੀ ਕਾਰਵਾਈ ਉਹਦੇ 'ਤੇ ਹੋਊਗੀ?
ਪਹਿਲਾਂ ਅਸੀਂ ਦੇਖ ਲਈਏ ਕਿੱਥੇ ਕਿੱਥੇ ਘਪਲੇ ਹੋਏ ਆ, ਉਹਦੇ ਵਾਸਤੇ ਇੱਕ ਕਮੇਟੀ ਬਣਾ ਰਹੇ ਹਾਂ। ਜਿੱਥੇ ਜਿੱਥੇ ਘਪਲੇ ਹੋਏ ਆ ਉਹਨਾਂ ਨੂੰ ਬਖਸ਼ਿਆ ਨਹੀਂ ਜਾਏਗਾ।
ਇੱਕ ਬੜੀ ਚਰਚਾ ਚੱਲੀ, ਕੁਝ ਅਖਬਾਰਾਂ ਦੀਆਂ ਖਬਰਾਂ ਨੇ ਕਿ ਕੈਪਟਨ ਦੀ ਪਹਿਲੀ ਕੈਬਨਿਟ 'ਚ ਹੀ ਕੁਝ ਡਿਫਰੈਂਸ ਪੈਦਾ ਹੋ ਗਏ। ਨਵਜੋਤ ਸਿੰਘ ਸਿੱਧੂ ਨੇ ਕਿਹਾ ਕਿ ਮੈਂ ਇਹ ਏਜੰਡਾ ਡਿਸਕਸ ਨਹੀਂ ਕਰਨਾ ਹੈਗਾ। ਕੋਈ ਇਸ ਤਰ੍ਹਾਂ ਦੀ ਗੱਲ ਹੋਈ ਸੀ? ਤੁਸੀਂ ਵੀ ਕੈਬਨਿਟ 'ਚ ਬੈਠੇ ਸੀ।
ਇਹ ਅਖਬਾਰਾਂ ਦੀਆਂ ਖਬਰਾਂ, ਅੰਦਰ ਦੀ ਅਸਲੀਅਤ ਐਸੀ ਕੋਈ ਨਹੀਂ ਹੈ। Thank you.
ਇਹ ਸਨ ਚਰਨਜੀਤ ਚੰਨੀ, ਜਿਨ੍ਹਾਂ ਦਾ ਕਹਿਣਾ ਕਿ ਸਭ ਤੋਂ ਵੱਧ ਪ੍ਰਾਇਓਰਟੀ ਹੈ ਜਿਹੜੀ ਉਹ ਸਿਲੇਬਸ 'ਚ ਚੇਂਜ ਕਰਨ ਨੂੰ ਦਿੱਤੀ ਜਾਊਗੀ ਔਰ ਖਾਸ ਤੌਰ ਦੇ ਉੱਤੇ ਜੋ ਸਕਾਲਰਸ਼ਿਪ ਦੇ ਅੰਦਰ ਘਪਲੇ ਹੋਏ ਨੇ, ਬੜਾ ਵੱਡਾ ਮੁੱਦਾ ਪੰਜਾਬ ਦੀ ਪੋਲਿਟਿਕਸ 'ਚ ਰਿਹਾ, ਇਸ 'ਤੇ ਚਰਚਾ ਹੋਏਗੀ ਔਰ ਆਉਣ ਵਾਲੇ ਦਿਨਾਂ ਦੇ ਅੰਦਰ ਟੈਕਨੀਕਲ ਐਜੂਕੇਸ਼ਨ ਨੂੰ ਪੰਜਾਬ ਦੀ ਵਧੀਆ ਐਜੂਕੇਸ਼ਨ ਬਣਾਇਆ ਜਾਏਗਾ। ਕੈਮਰਾਮੈਨ ਰਜਿੰਦਰ ਦੇ ਨਾਲ ਯਾਦਵਿੰਦਰ ਸਿੰਘ, ABP ਸਾਂਝਾ, ਚੰਡੀਗੜ੍ਹ।